ਅਸੀਂ ਵੀ ਜਦੋਂ ਖੁਦਾ ਦੇ ਮਕਸਦ ਨੂੰ, ਕਿਹਨੂੰ?
ਖੁਦਾ ਦੇ ਮਕਸਦ ਨੂੰ।
ਜਾਣਾਂਗੇ, ਆਪਣੇ ਆਪ ਦਾ ਇਨਕਾਰ ਕਰਕੇ, ਤੇ ਫਿਰ ਖੁਦਾ ਦਾ ਮਕਸਦ ਜਦੋਂ ਸਾਡੇ ਵਿੱਚ ਹੋਵੇਗਾ। ਹੁਣ ਮੂਸਾ ਆਇਆ ਸੀਗਾ ਮਿਸਰ ਦੇ ਵਿੱਚੋਂ, ਤੇ ਇਹਨੇ ਇੱਕ ਇਨਸਾਨ ਦਾ ਖੂਨ ਕਰ ਦਿੱਤਾ ਸੀ, ਕਤਲ ਕਰ ਦਿੱਤਾ ਸੀ, ਤੇ ਮਿਸਰ ਵਿੱਚੋਂ ਆ ਗਿਆ। ਤੇ ਜਦੋਂ ਖੁਦਾ ਦੇ ਮਕਸਦ ਨੂੰ ਇਹਨੇ ਪਾਇਆ ਤੇ ਖੁਦਾ ਕਹਿੰਦਾ, "ਉੱਥੇ ਹੀ ਜਾ, ਕਿਉਂਕਿ ਹੁਣ ਮੇਰਾ ਮਕਸਦ, ਪਹਿਲਾਂ ਤੂੰ ਆਪ ਸੀ, ਹੁਣ ਮੇਰਾ ਤੇਰੇ ਨਾਲ ਮਕਸਦ।" ਉੱਥੇ ਹੀ ਕਹਿੰਦਾ, "ਮੈਂ ਤੇਰੇ ਵਿੱਚੋਂ ਦੀ ਆਪਣੇ ਨਾਂ ਨੂੰ ਕੀ ਦੇਵਾਂਗਾ?" ਜਦੋਂ ਆਪਣੇ ਆਪ ਦਾ ਇਨਕਾਰ ਕਰੋਗੇ, ਤੁਹਾਡੇ ਵਿੱਚੋਂ ਰੱਬ ਆਪਣੇ ਮਕਸਦ ਨੂੰ ਪੂਰਾ ਕਰੇਗਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਆਪ ਹੋਵੋਗੇ ਨਾ, ਉਦੋਂ ਨਹੀਂ, ਜਦੋਂ ਉਹ ਤੁਹਾਡੇ ਵਿੱਚ ਹੋਵੇਗਾ ਤਾਂ ਉਹ ਫਿਰ ਆਪਣੇ ਮਕਸਦ ਨੂੰ ਵੀ ਪੂਰਾ ਕਰੇਗਾ। ਉਹਨੇ ਇਹ ਨਹੀਂ ਕਿਹਾ ਕੋਈ ਹਾਥੀ ਲੱਭੋ, ਕੋਈ ਘੋੜਾ ਲੱਭੋ, ਕੋਈ ਸ਼ੇਰ ਲੱਭੋ। ਇਹ ਬੜਾ ਗਹਿਰਾ ਭੇਤ ਆ, ਸਿਰਫ ਮੈਂ ਇੰਨਾ ਦੱਸਾਂਗਾ, ਕੀ ਲਿਆਓ? ਗਧੀ ਦਾ ਬੱਚਾ, ਕਿਉਂਕਿ ਇਹ ਪਹਿਲਾਂ ਸਾਰਾ ਕੁਝ ਮਕਸਦ ਜਿਹੜਾ ਸੀ ਮੁਕੱਰਰ ਹੋਇਆ ਸੀ। ਇਹ ਪਹਿਲਾਂ ਕੀ ਹੋਇਆ ਸੀ? ਮੁਕੱਰਰ ਹੋਇਆ ਸੀ। ਇਸ ਕਰਕੇ ਸ਼ਾਊਲ ਰਾਜੇ ਨੇ, ਇਸਰਾਈਲ ਦਾ ਪਹਿਲਾ ਬਾਦਸ਼ਾਹ ਸੀ ਜਿਹੜਾ, ਬਾਦਸ਼ਾਹ ਬਣਿਆ, ਮਸਹ ਵੀ ਹੋ ਗਿਆ, ਪਰ ਉਹਨੇ ਮਕਸਦ ਨੂੰ ਨਹੀਂ ਜਾਣਿਆ। ਕਿਹਨੂੰ ਨਹੀਂ ਜਾਣਿਆ?
ਮਕਸਦ ਨੂੰ ਨਹੀਂ ਜਾਣਿਆ।
ਕਿਹਨੂੰ ਨਹੀਂ ਜਾਣਿਆ?
ਮਕਸਦ ਨੂੰ।
ਤੇ ਬਾਦਸ਼ਾਹੀ ਤੋਂ ਇੱਕ ਦਿਨ ਰੱਦਿਆ ਗਿਆ। ਜਦੋਂ ਤੁਸੀਂ ਮਕਸਦ ਨੂੰ ਜਾਣਨ ਵਿੱਚ ਇਗਨੋਰ ਰੱਖਦੇ ਹੋ ਨਾ ਆਪਣੇ ਜੀਵਨ ਨੂੰ, ਰੀਅਲ ਵਿੱਚ ਪਹਿਲਾ ਪੁਆਇੰਟ ਆਪਣੇ ਆਪ ਦਾ ਇਨਕਾਰ ਕਰਨਾ, ਫੇਰ ਖੁਦਾ ਦਾ ਕੀ ਹੋਣਾ ਸਾਡੀ ਜ਼ਿੰਦਗੀ 'ਚ? ਮਕਸਦ ਜਿਹੜਾ ਕੀ ਹੋਣਾ ਵਾ? ਪੂਰਾ ਹੋਣਾ ਵਾ। ਦੂਜਾ ਪੁਆਇੰਟ, ਜਦੋਂ ਸਾਡਾ ਦੁਆ ਕਰਨ ਨੂੰ, ਬੋਲੋ, ਸਾਡਾ ਦੁਆ ਨੂੰ ਦਿਲ ਨਹੀਂ ਕਰਦਾ, ਰੋਜ਼ੇ ਨੂੰ ਦਿਲ ਨਹੀਂ ਕਰਦਾ,
ਦੁਆ ਨੂੰ ਦਿਲ ਨਹੀਂ ਕਰਦਾ। ਰੋਜ਼ੇ ਨੂੰ ਦਿਲ ਨਹੀਂ ਕਰਦਾ।
ਬਾਈਬਲ ਪੜ੍ਹਨ ਨੂੰ ਦਿਲ, ਉਦੋਂ ਹੀ ਬਾਈਬਲ ਪੜ੍ਹਨ ਨੂੰ ਦਿਲ ਨਹੀਂ ਨਾ ਜਦੋਂ ਕਰਦਾ, ਤੇ ਉਦੋਂ ਹੀ ਰੱਬ ਦਾ ਖਾਸ ਮਕਸਦ ਹੁੰਦਾ ਤੁਹਾਡੀ ਜ਼ਿੰਦਗੀ 'ਚ ਕੁਝ ਕਰਨ ਦਾ।
ਬਾਈਬਲ ਪੜ੍ਹਨ ਨੂੰ ਦਿਲ।
ਹੁਣ ਵੇਖੋ ਕਿ ਤੁਸੀਂ ਦਿਲ ਦੀ, ਅਕਲ ਦੀ ਮਰਜ਼ੀ ਨੂੰ ਪੂਰਾ ਕਰਦੇ ਹੋ ਕਿ ਰੱਬ ਦੇ ਮਕਸਦ ਨੂੰ ਆਪਣੀ ਜ਼ਿੰਦਗੀ 'ਚ ਲੈਂਦੇ ਹੋ।
ਅੰਦਰ ਵਾਲਾ ਕੀ ਕਹਿਣ ਡਿਆ ਵਾ? ਕੀ ਕਰ? ਦੁਆ ਕਰ। ਅੰਦਰ ਵਾਲਾ ਕੀ ਕਹਿੰਦਾ ਵਾ? ਬਾਈਬਲ ਪੜ੍ਹ। ਅੰਦਰ ਵਾਲਾ ਕੀ ਕਹਿੰਦਾ? ਰੋਜ਼ਾ ਰੱਖ। ਤੇ ਬਾਹਰ ਵਾਲਾ ਜਿਹੜਾ ਵਾ, ਉਹਨੇ ਕਿਹਦੇ ਚ ਪਾਇਆ ਵਾ? ਚੱਕਰਾਂ ਚ।
ਚੱਕਰਾਂ 'ਚ ਪਾਇਆ।
ਕਿਹਦੇ ਚ ਪਾਇਆ?
ਚੱਕਰਾਂ 'ਚ ਪਾਇਆ।
ਆ ਸਾਡੇ ਸਿਸਟਰ ਜੀ ਆਏ ਆ। ਮੈਂ ਕਹਿੰਦਾ ਵੀ ਐਸਟੀਡੀਆਂ ਤਾਂ ਹੁਣ ਬੰਦ ਹੋ ਗਈਆਂ ਨੇ, ਐਸਟੀਡੀ ਨਾਲੋਂ ਵੀ ਜ਼ਿਆਦਾ ਬਿਜੀ ਹੋ ਗਏ ਸੁੱਖ ਸੰਤ ਨੇ। ਤੇ ਕਿੱਥੇ ਬਿਜੀ ਕਰਨਾ ਸੀ ਆਪਣੇ ਆਪ ਨੂੰ? ਦੁਆ ਦੇ ਵਿੱਚ। ਜਦੋਂ ਮੇਰੀ ਗੱਲ ਬੋਲੀ ਤੁਹਾਨੂੰ ਤਕਲੀਫ ਲੱਗੇਗੀ ਤੇ ਉਹਦੇ ਤੇ ਤਕਲੀਫ ਉੱਤੇ ਗੌਰ ਕਰੋਗੇ ਤੇ ਸਮਝ ਲਓ ਰੱਬ ਦੇ ਨਜ਼ਦੀਕ ਜਾਣ ਦੇ।
ਆਮੀਨ।
ਤੇ ਜੇ ਇਗਨੋਰ ਕਰ ਛੜਿਆ ਤਕਲੀਫ ਲੈ ਕੇ ਤੇ ਤਕਲੀਫ ਹੀ ਲੈ ਛੱਡੀ, ਤੇ ਫਿਰ ਆਉਣ ਵਾਲਾ ਕੱਲ ਖਤਰੇ ਵਿੱਚ ਆ, ਹੋਰ ਖਤਰੇ 'ਚ ਹੋ ਜਾਣਾ। ਆਪਣਾ ਆਪ ਨੂੰ ਬੋਲਣ ਲੱਗਿਆ ਫਿਰ ਉਹਨੂੰ ਕੀ ਕੀ ਹੁੰਦੀ ਹੈ ਬੰਦੇ ਨੂੰ? ਤਕਲੀਫ। ਤੇ ਯਿਸੂ ਮਸੀਹ ਨੇ ਤਕਲੀਫ ਸਾਨੂੰ ਦਿੱਤੀ ਕਿ ਤਕਲੀਫ ਲਈ? ਅੱਜ ਨਾ ਇੱਕ ਟ੍ਰੈਂਡ ਚੱਲ ਪਿਆ, ਦਵਾ ਦਵ ਫਲਾਣੇ ਥਾਂ ਭੱਜ ਜਾਓ, ਉੱਥੇ ਕੀ ਹੁੰਦੀ ਹੈ ਦੂਰ?
ਤਕਲੀਫ।
ਇਹ ਪਾਸਟਰ ਸੁਸ਼ੀਲ ਛੱਡ ਦੋ ਤੇ ਲੇਲ ਕੋ ਭੱਜ ਜਾਓ, ਉੱਥੇ ਕੀ? ਲੇਲ ਜਦੋਂ ਦੁਆ ਕਰਦਾ ਨਾ ਤੇ ਕੀ ਹੋ ਜਾਂਦੀ ਹੈ ਦੂਰ?
ਤਕਲੀਫ।
ਹਾਂ, ਠੀਕ ਆ, ਖੁਦਾ ਕਰਦਾ ਆਪਣੇ ਖਾਦਮ ਦੇ ਵਸੀਲੇ। ਮੈਂ ਇਹ ਗੱਲ ਨੂੰ ਕੱਟ ਨਹੀਂ ਕਰਾਂਗਾ। ਜੇ ਇੱਕ ਗਈ ਹੈ ਤੇ ਦੂਜੀ ਨਹੀਂ ਆਉਣੀ? ਹੈਂ?
ਆਉਣੀ ਆਉਣੀ।
ਇਹ ਵੇਖੋ, ਜਿਹਦੇ ਨਾਂ 'ਚ ਤਕਲੀਫ ਦੂਰ ਹੁੰਦੀ ਆ, ਉਹਨੇ ਸਾਡੀਆਂ ਤਕਲੀਫਾਂ ਦੂਰ ਕਰਨ ਦੇ ਲਈ ਪਹਿਲਾਂ ਆਪ ਕੀ ਆਪਣੇ ਜੀਵਨ 'ਚ ਝੱਲੀ?
ਤਕਲੀਫ ਝੱਲੀ।
ਦੇਹ ਦੇ ਦਿਨਾਂ ਵਿੱਚ ਰਹਿਣ ਕਰਕੇ ਲਿਖਿਆ, ਅੱਤ ਧਾਵਾਂ ਮਾਰ ਮਾਰ ਕੇ ਰੋਂਦਾ ਸੀ, ਹੌਕੇ ਭਰ ਭਰ ਕੇ ਦੁਆਵਾਂ ਕਰਦਾ ਸੀ, ਰੋਂਦਾ ਸੀ ਉਹਨਾਂ ਲਈ ਜਿਹੜੇ ਆਗਿਆਕਾਰ ਬਣਦੇ ਜਾਂਦੇ ਆ ਕਿ ਖੁਦਾ ਇਹਨਾਂ ਤੇ ਕੀ ਕਰਦੇ ਆ? ਰਹਿਮ। ਕੀ ਲਈ ਆਪਣੇ ਜੀਵਨ 'ਚ?
ਤਕਲੀਫ।
ਰੋਜ਼ਾ ਰੱਖਣ ਲੱਗਿਆ ਕੀ ਹੁੰਦੀ ਹੈ?
ਤਕਲੀਫ।
ਦੁਆ ਕਰਨ ਲੱਗਿਆ ਕੀ ਹੁੰਦੀ ਹੈ?
ਤਕਲੀਫ।
ਸੰਗਤ 'ਚ ਵਕਤ ਆਉਣ ਲੱਗਿਆ ਕੀ ਹੁੰਦੀ ਹੈ?
ਤਕਲੀਫ।
ਬਸ ਇਹੀ ਤਕਲੀਫ ਲੈਣੀ ਹੈ। ਇਹੀ ਕੀ ਲੈਣੀ ਹੈ? ਜਦੋਂ ਇਹਨੂੰ ਖੁਸ਼ ਕਰੋਗੇ, ਮੌਜਾਂ ਹੀ ਮੌਜਾਂ, ਤੇ ਜਦੋਂ ਇਹਨੂੰ ਇਗਨੋਰ ਕਰੋਗੇ, ਫਿਰ ਤਕਲੀਫ ਤੇ ਤਕਲੀਫ। ਕੀ?
ਤਕਲੀਫ ਤੇ ਤਕਲੀਫ।
ਤੇ ਜਿੰਨੀ ਤਕਲੀਫ ਜ਼ਿਆਦਾ ਲਵੋਗੇ ਇਹਦਾ ਇਨਕਾਰ ਕਰਕੇ, ਕਹਿੰਦੇ ਵੀ ਆਹ ਕੰਮ ਕਰਨਾ, ਕਹਿੰਦਾ ਮੈਂ ਨਹੀਂ ਕਰਨਾ। ਯੂਸਫ ਯਾਨੀ ਜਦੋਂ ਖੁਦੀ ਨੂੰ ਮਾਰਿਆ ਤੇ ਜਿਸਮ ਨੂੰ ਕੀ ਹੋਈ? ਤੇ ਫਿਰ ਤਕਲੀਫ ਇੱਕ ਨਹੀਂ, ਫਿਰ ਤਕਲੀਫ ਦੂਜੀ ਉਹਨੂੰ ਦੇ ਦਿੱਤੀ ਵੀ ਚੱਲ ਜੇਲ੍ਹ 'ਚ। ਫਿਰ ਤਕਲੀਫ ਤੇ ਤਕਲੀਫ ਮਿਲੀ ਵੀ ਮਾਰੋ ਕੋੜੇ। ਫਿਰ ਤਕਲੀਫ ਦੇਣ ਲਈ ਪੈਸੇ ਦਿੱਤੇ ਗਏ ਵੀ ਇਹਦੇ ਹੋਰ ਕੀ ਮਾਰੋ। ਤਕਲੀਫ ਤੇ ਤਕਲੀਫ ਝੱਲਦਾ ਗਿਆ, ਝੱਲਦਾ ਗਿਆ, ਝੱਲਦਾ ਗਿਆ। ਤੇ ਅੱਜ ਕਹਿੰਦੇ ਉੱਥੇ ਸੰਗਤ ਕਰਨੀ ਜਿੱਥੇ ਤਕਲੀਫ ਦਾ ਹੱਲ ਹੁੰਦਾ।
ਜਿਹਦੇ ਵਸੀਲੇ ਤਕਲੀਫਾਂ ਹੱਲ ਹੁੰਦੀਆਂ ਨੇ, ਉਹਨੇ ਕਿੰਨੀਆਂ ਤਕਲੀਫਾਂ ਲਈਆਂ ਪਤਾ? ਅਸੀਂ ਦੁਆ 'ਚ ਤਕਲੀਫ ਝੱਲਣ 'ਚ ਰਾਜੀ ਨਹੀਂ, ਸੰਗਤ ਕਰਕੇ ਤਕਲੀਫ ਝੱਲਣ 'ਚ ਰਾਜੀ ਨਹੀਂ, ਬਾਈਬਲ ਪੜ੍ਹਨ ਵਿੱਚ ਤਕਲੀਫ ਨਹੀਂ ਝੱਲਦੇ, ਹੁਕਮ ਮੰਨਣ ਦੇ ਵਿੱਚ ਤਕਲੀਫ ਨਹੀਂ ਝੱਲਦੇ। ਕੋਈ ਸੱਚੀ ਗੱਲ ਕਵੇ ਤੇ ਉਹਨੂੰ ਬੜੀ ਵੱਡੀ ਤਕਲੀਫ ਸਮਝ ਕੇ ਇਗਨੋਰ ਕਰ ਦਿੰਦੇ ਆ। ਮਕਸਦ ਐਵੇਂ ਨਹੀਂ ਪੂਰਾ ਹੁੰਦਾ, ਮਕਸਦ ਐਵੇਂ ਨਹੀਂ ਪੂਰਾ ਹੁੰਦਾ। ਖੁਦਾ ਦੇ ਮਕਸਦ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੁੰਦਾ ਦੇਖਣਾ ਚਾਹੁੰਦੇ ਹੋ, ਜਿੰਨੇ ਤੁਹਾਡੇ ਤੇ ਮੇਰੇ ਲਈ ਜਿਹੜਾ ਇਹ ਵਚਨ ਹੈ, ਇੱਕ ਵਚਨ ਨਹੀਂ, ਸਾਰੇ ਵਚਨ ਤੁਹਾਡੇ ਤੇ ਮੇਰੇ ਲਈ, ਇੱਕ ਆਗਿਆ ਨਹੀਂ, ਸਾਰੀਆਂ ਆਗਿਆਵਾਂ ਤੁਹਾਡੇ ਤੇ ਮੇਰੇ ਲਈ ਹੈ। ਕਹਿੰਦਾ ਉਹ ਆਪਣੇ ਬੰਦੇ ਨੂੰ ਕਿੱਥੋਂ ਚੁੱਕਦਾ? ਖਾਕ ਚੋਂ ਚੁੱਕਦਾ ਤੇ ਕਿੱਥੇ ਬਿਠਾਲਣ ਦੀ ਸ਼ਕਤੀ ਰੱਖਦਾ? ਪਤਵੰਤਾਂ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਹੁਣ ਮੇਰੇ ਕੋਲ 11 ਹੈ, ਕੱਲ੍ਹ ਨੂੰ ਮੇਰੇ ਕੋਲ 12 ਹੋਵੇ। ਖਾਕ 'ਚ ਬੈਠਾ ਕਹਿਣ ਡਿਆ ਵਾ ਕਿ ਮੇਰੀ ਹਰ ਖਵਾਇਸ਼ ਜਿਹੜੀ ਉਹ ਪਹਿਲਾਂ ਰੱਬ ਪੂਰੀ ਕਰੇ। ਉਹਨੇ ਮਕਸਦ ਵਾ, ਮਕਸਦ ਉਹਦਾ ਵੀ ਤੈਨੂੰ ਮੈਂ ਖਾਕ ਚੋਂ ਚੁੱਕਣਾ ਤੇ ਕਿੱਥੇ ਬਿਠਾ ਲੈਣਾ?
ਪਤਵੰਤਾਂ ਦੇ ਵਿੱਚ।
ਕਿੱਥੇ ਬਿਠਾ ਲੈਣਾ?
ਪਤਵੰਤਾਂ ਦੇ ਵਿੱਚ।
ਤੇਰੇ ਲਈ ਮਕਸਦ ਆ ਜਿਹੜਾ ਤੁਹਾਨੂੰ ਖੁਦਾ ਨੇ ਇਕੱਠਾ ਕੀਤਾ, ਇਹਦੇ ਲਈ ਉਹਦਾ ਕੋਈ ਮਕਸਦ ਆ। ਜਿਹੜੀ ਤੁਹਾਨੂੰ ਸੁਣ ਸੁਣ ਕੇ ਅੰਦਰੋਂ ਅੰਦਰ ਬਹੁਤ ਵੱਡੀ ਤਕਲੀਫ ਹੁੰਦੀ ਹੈ, ਵੀ ਕੋਈ ਉਹਦਾ ਕੀ ਆ, ਪਰ ਮਕਸਦ ਨੂੰ ਜਾਣੋ, ਮਕਸਦ ਨੂੰ
ਜਾਣੋ।
ਤੇ ਉਹਦਾ ਮਕਸਦ ਜਦੋਂ ਤੁਸੀਂ ਜਾਣੋਗੇ ਤੁਹਾਡੀ ਜ਼ਿੰਦਗੀ 'ਚ ਪੂਰਾ ਹੋਵੇਗਾ। ਜਦੋਂ ਉਹਦੇ ਨਾਮ ਦੇ ਵਿੱਚ, ਤਲੀਮ ਦੇ ਵਿੱਚ ਰਹਿ ਕੇ ਤਕਲੀਫ ਝੱਲੋਗੇ, ਆਉਣ ਵਾਲਾ ਕੱਲ ਤੇਰਾ ਪਤਵੰਤਿਆਂ ਦੇ ਵਿੱਚ ਬੈਠਣ ਦਾ ਵਾ। ਹਾਲੇਲੂਇਆ। ਯੂਸਫ ਨੇ ਤਕਲੀਫ ਝੱਲੀ, ਆਉਣ ਵਾਲਾ ਕੱਲ ਫਰੌਨ ਰਾਜੇ ਦੇ ਬਰਾਬਰ ਬਹਿਣ ਦਾ ਸੀ।
ਆਮੀਨ।
ਇਸ ਕਰਕੇ ਖੁਦਾ ਦਾ ਮਕਸਦ ਬਹੁਤ ਵੱਡਾ ਵਾ ਸਾਡੇ ਤੋਂ। ਉਹਨੂੰ ਕਹਿੰਦਾ ਸੀ, ਖੁਦਾ ਨੇ ਕਿਹਾ ਮੇਰੇ ਚਾਹੁੰਦਾ ਵਾਂ ਕਿ ਤੂੰ ਇੱਕ ਕਿਸ਼ਤੀ ਬਣਾ। ਕੀ ਬਣਾ? ਕਿਉਂਕਿ ਬਣਵਾਉਣ ਦਾ ਖੁਦਾ ਦਾ ਕੋਈ ਮਕਸਦ ਹੀ, ਬਣਵਾਉਣ ਦਾ ਖੁਦਾ ਦਾ ਕੀ ਸੀ?
ਮਕਸਦ ਹੀ।
ਫਿਰ ਜਲ ਪਰਲੋ ਜਦੋਂ ਆਈ, ਸਾਰੇ ਅੱਖਾਂ ਦੇ ਸਾਹਮਣੇ ਖੁਦਾ ਨੇ ਮਕਸਦ ਨੂੰ ਪੂਰਾ ਕੀਤਾ ਕਿ ਨਹੀਂ?
ਕੀਤਾ।
ਉਹਨੂੰ ਬੜੀ ਲੋਕਾਂ ਨੇ ਤਕਲੀਫ ਦਿੱਤੀ, ਉਹਦੇ ਖੁਦਾ ਨੂੰ ਬੁਰਾ ਕਹਿੰਦੇ ਸੀ, ਉਹਨੂੰ ਬੁਰਾ ਕਹਿੰਦੇ ਸੀ, ਉਹਨੂੰ ਬਣਾਉਣ ਲੱਗਿਆਂ ਤੁੱਛ ਜਾਣਦੇ ਸੀਗੇ, ਬੜੀ ਤਕਲੀਫ, ਪਰ ਉਹ ਤਕਲੀਫਾਂ ਨਹੀਂ ਕਿਸੇ ਨੂੰ ਦਿੰਦਾ, ਉਹ ਤਕਲੀਫ ਝੱਲਦਾ ਰਿਹਾ, ਤਕਲੀਫ
ਝੱਲਦਾ ਰਿਹਾ।
ਤੇ ਆਉਣ ਵਾਲਾ ਫਿਰ ਵਕਤ, ਆਉਣ ਵਾਲਾ ਵਕਤ ਸੀ ਜਿਹੜਾ ਸਾਰੀਆਂ ਅੱਖਾਂ ਦੇ ਸਾਹਮਣੇ ਲੋਕ ਬਰਬਾਦ ਹੋਣ ਡਏ ਆ, ਤੇ ਇੱਕ ਨੂਹ ਤੇ ਨੂਹ ਦਾ ਪਰਿਵਾਰ ਹੀ ਆ ਜਿਹਦੇ ਨਾਲ ਫਿਰ ਖੁਦਾ ਦਾ ਉਸ ਬੁਰੇ ਵਕਤ ਵਿੱਚ ਮਕਸਦ ਪੂਰਾ ਹੋਣ ਡਿਆ। ਹਾਲੇਲੂਇਆ।
ਹਾਲੇਲੂਇਆ।
ਆਉਣ ਵਾਲਾ ਹਰ ਕੱਲ ਖੁਦਾ ਦੇ ਵੱਡੇ ਮਕਸਦ ਦਾ ਵਾ। ਹਰ ਰੋਜ਼ ਸਾਡੇ ਲਈ ਖੁਦਾ ਦੇ ਵੱਡੇ ਮਕਸਦ ਦਾ ਵਾ। ਤੇ ਆਪਣੇ ਆਪ ਦਾ ਕੀ ਕਰਨਾ ਵਾ? ਕੀ ਕਰਨਾ ਵਾ? ਇਨਕਾਰ ਕਰਨਾ। ਜਦੋਂ ਅੰਦਰਲਾ ਸਾਨੂੰ ਕਹਿੰਦਾ ਦੁਆ ਕਰ, ਰੋਜ਼ਾ ਰੱਖ, ਤੇ ਸਾਡਾ ਦਿਲ ਨਹੀਂ ਮੰਨਦਾ, ਤੇ ਸਮਝ ਲਓ ਵੀ ਅੱਜ ਮੇਰੇ ਲਈ, ਹੁਣ ਮੇਰੇ ਲਈ ਕੋਈ ਖੁਦਾ ਦਾ ਵੱਡਾ ਮਕਸਦ ਆ। ਮੈਂ ਦਿਲ ਨੂੰ, ਅਕਲ ਨੂੰ ਨਹੀਂ ਲੈਣਾ, ਮੈਂ ਹੁਣ ਮਕਸਦ ਨੂੰ ਲੈਣਾ ਵਾ। ਤੇ ਕੀ ਕਰਨੀ ਹੈ? ਦੁਆ ਕਰਨੀ, ਮੈਂ ਰੋਜ਼ਾ ਰੱਖਣਾ ਵਾ, ਮੈਂ ਬਾਈਬਲ ਪੜ੍ਹਨੀ, ਅੱਖਾਂ ਬੰਦ ਕਰਨੀਆਂ, ਤਾਰੀਫ ਕਰਨੀ।